ਬਹੁਤ ਵੱਡੇ ਗਰੁੱਪ ਆ ਇੱਕ ਉਹਨਾਂ ਨੂੰ ਪਾਦੂ ਕਰਕੇ ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ ਉਹਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨੂੰ ਨਿਊਟਰਲਾਈਜ਼ ਕੀਤਾ ਰਾਹੁਲ ਰੌਲਾ ਜਿਹੜਾ ਕਿ ਕਰੀਬ 12 12 ਮੁਕਦਮਿਆਂ ਦੇ ਵਿੱਚ ਹਿਸ਼ਾਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਉਹਦਾ ਇੱਕ ਹੋਰ ਗੁਰਿੰਦਰ ਗੋਰਾ ਉਹਦੇ ਨਾਲ ਉਥੇ ਡਿਸਪੂਟ ਹੋਇਆ ਇਹ ਜਿਹੜਾ ਗੁਰਿੰਦਰ ਗੋਰਾ ਸੀ ਇਹ 골ਡੀ ਬ੍ਰਾਂਡ ਦਾ ਚੀਚਾ ਸੀ ਇਹਨਾਂ ਦਾ ਆਪਸੀ ਡਿਸਪੂਟ ਹੋਇਆ ਉਸ ਡਿਸਪੂਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ ਗੋਰਾ ਉਹ ਬੰਦਾ ਉਹਦੀ ਬੈਕਗ੍ਰਾਉਂਡ ਦੱਸੀਏ ਇਹ ਦਿੱਲੀ ਪੁਲਿਸ ਨੇ ਇੱਕ ਫੈਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ హత్య ਕੀਤੀ ਸੀ ਇਹਦੇ ਖਿਲਾਫ ਕ੍ਰੀਮ ਕ੍ਰੀਮ 16 ਪਰਚੇ ਨੀਨਸ ਕ੍ਰਾਈਮ ਦੇ ਡਕੈਤੀ ਮਰਡਰਸ ਦੇ ਉਸ ਕੇਸ ਦੇ ਵਿੱਚ ਇਹ ਹਾਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਇਹਨਾਂ ਦੀ ਆਪਸੀ ਦੋਨਾਂ ਦੀ ਉੱਤੇ ਦੁਸ਼ਮਣੀ ਸੀ ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ ਕੋਰੀ ਨੂੰ ਉਹਦੇ ਜਾਨਲੇਵਾ ਹਮਲਾ ਕੀਤਾ ਜਿਹਦੇ ਤਹਿਤ ਇਹ ਤੇ ਪਰਚਾ ਦਰਜ ਹੋਇਆ ਉਸ ਪਰਚੇ ਜੇਲ੍ਹ ਤੋਂ ਡੈਂਡ ਦੇ ਬਿਆਨਾਂ ਦੇ ਆਧਾਰ ਤੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਸ ਪਰਚੇ 'ਚ ਇਹ ਰਾਹੁਲ ਰੌਲਾ ਦੋਸ਼ੀ ਸੀ ਜਦੋਂ ਇਹ ਮਈ 2024 ਨੂੰ ਜ਼ਮਾਨਤ ਤੋਂ ਬਾਹਰ ਆਇਆ ਬਾਹਰ ਆ ਕੇ ਇਹਨੇ ਉਸ ਗੋਰੀ ਉਸ ਤੋਂ ਗੋਰੀ ਤੋਂ ਡਰਦੇ ਹੋਏ ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ ਇਹਨੇ ਆਪਣੇ ਵੈਪਨ ਜਿਹੜੇ ਐਮਪੀਜ਼ ਉਹ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁਰਸਾਬਕੀਤਾ ਜਿਹਦੇ 6 ਹੋਰ ਮੈਂਬਰ ਸੀ ਉਹ 6 ਮੈਂਬਰ ਆ ਜਿਹੜੇ ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ ਜੇ ਇਨਵੋਲਵ ਸੀ ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ 1 ਆਪਣੀ ਪ੍ਰੋਟੈਕਸ਼ਨ ਲਈ ਨੰਬਰ 2 ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਪਾ ਜਿਹੜਾ ਕਿ ਹਾਲ ਫੀਟ ਦੇ ਨੇੜੇ ਆ ਉਥੋਂ ਬਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ ਇਸ ਤਰ੍ਹਾਂ ਇੱਥੇ ਜਿਹੜੀ ਹੋਰ ਸੰਭਾਵਿਤ ਲੜਾਈ ਇਹ ਸੰਭਾਵਿਤ ਗੈਂਗਵਾੜ ਦੇ ਹਮ ਕਰਕੇ ਨੁਕਸਾਨ ਹੋਣ ਵਾਲਾ ਸੀ ਉਹ ਤੋਂ ਬਚਾ ਹੋਇਆ ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਨੂੰ ਰਿਕਵਰੀ ਕੀਤੀ ਆ ਸਰ ਗੈਂਗ ਦਾ ਨਾਮ ਕੀ ਅੱਜ ਕਿਹੜੇ ਗੈਂਗ ਬਣੇ ਤੇ ਰਾਹੁਲ ਰੌਲਾ ਦਾ ਹੈਗਾ ਜੀ ਰਾਹੁਲ ਰੌਲਾ ਇਹ ਤੇ ਡਕੈਤੀ ਦੇ ਤੇ ਹੋਰ ਸੀਨੀਅਰ ਕਰਾਇਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ 12 12 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚ ਮਰਡਰ ਵੀ ਆ ਡਕੈਤੀ ਵੀ ਆ ਸਨੇਚਿੰਗ ਵੀ ਆ ਕਈ ਤਰ੍ਹਾਂ ਦੇ ਪਰਚੇ ਦਰਜ ਆ ਸੀਨੀਅਰ ਕਰਾਇਮ ਦੇ ਅਨੁਸਾਰੇ ਇਹ 8 ਸਾਲ ਲਗਾਤਾਰ ਜੇਲ੍ਹ ਰਹਿ ਕੇ ਇਹ ਹੁਣੇ ਮਈ ਦੇ ਵਿੱਚ ਹੀ ਆਲੇ ਬਾਹਰ ਆਇਆ ਸੀਗਾ ਬਾਹਰ ਆ ਕੇ ਨੇ ਆਪਦੇ ਗੈਂਗ ਨੂੰ ਰੀਇਸਟੈਬਲਿਸ਼ ਕਰਕੇ ਆਪਣੀ ਜਿਹੜੀ ਉਹੀ ਆਦਤਾਂ ਤੇ ਉਹੀ ਕੰਮ ਮਤਾਬਕ ਇਹਨੇ ਕ੍ਰਾਈਮ ਕਰਨ ਦੀ ਯੋਜਨਾ ਬਣਾਈ ਸੀ ਸਰਪੰਚੀ ਕਹਿ ਰਹੇ ਸੀ ਕਿ ਇਹ ਅੱਜ ਇੱਕ ਵਾਰ ਪੀਸਾ ਬਾਹਰ ਨਸੀ ਇਹਨਾਂ ਦਾ ਇੱਕ ਟਾਰਗੇਟ ਪਾਉਂਸੀ ਜਿਹੜੇ ਨਾਲ ਦਾ ਗੈਂਗ ਹੁੰਦਾ ਸੀ ਇਹਨਾਂ ਦੇ ਟਾਰਗੇਟ ਗੋਲਡੀ ਬਰਾਡ ਜਿਹੜੇ ਗੈਂਗ ਦੇ ਆ ਉਹਨਾਂ ਦੇ ਮੈਂਬਰ ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ ਕਿਉਂਕਿ ਇਹਨਾਂ ਨੇ ਜੇਲ੍ਹ ਚੋਤੇ ਅਟੈਕ ਕੀਤਾ ਸੀ ਉਹਨੇ ਬੀਲ ਆਊਟ ਹੋ ਕੇ ਆ ਗਿਆ ਸੀ ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਇਹਨੂੰ ਗੱਦਸ਼ਾ ਸੀਗਾ ਪਲੱਸ ਇਹਨੇ ਆਪਣੇ ਜਿਹੜੇ ਹੋਰ ਕੋਸ਼ ਕਰਾਈ ਮਾ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ ਉਸ ਤਰ੍ਹਾਂ ਦੇ ਕਰਾਈ ਮੈਨੂੰ ਅੰਜਾਮ ਜਿੰਦਾ ਖਦਸ਼ਾ ਸੀ। ਹੋਟਲ ਦੇ ਵਿੱਚ ਬੈਠੇ ਸੀ ਹੋਟਲ ਦੇ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉਥੋਂ ਕਾਬੂ ਕਰਕੇ ਇਹਨਾਂ ਨੂੰ ਵੈਪਨ ਜਿਹੜੇ ਰਿਕਵਰ ਹੋਏ। ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ ਇਹਨਾਂ ਦੇ ਜਦੋਂ ਤੋਂ 12 ਪਰਚੇ ਦਰਜ ਆ ਵਕ ਵਕ ਜਿਨ੍ਹਾਂ ਦੇ ਵਿੱਚ ਰਹੇ ਨੇ ਉਦੋਂ ਤੋਂ ਇਹਦੇ ਪੁਰਾਣੇ ਆ ਕੁਝ ਗੜਾ ਸਟਾ ਗੈਂਬਲਿੰਗ ਜਾਂ ਹੋਰ ਛੋਟੇ ਲੈ ਕੇ ਤੋਂ ਮਰਡਰ ਬੋਇਡਰ ਤੇ ਡਕੈਤੀ ਤੱਕ ਦੇ ਕਰੈਮਾਂ ਚ ਡਰੋਲ ਨੇ ਸਨੇਜਿੰਗਸ ਬਹੁਤ ਆ ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ 8 ਸਾਲ ਤਨ ਜੇਲ੍ਹ ਤੋਂ ਹੋ ਕੇ 8 ਸਾਲ ਜਿਹੜੇ ਕੇਸ ਨੂੰ ਜੇਲ੍ਹ ਤੋਂ ਹੋ ਗੋ ਪਿੱਛੋਂ ਕਿੰਨਾ ਸਮਾਂ ਹੈਗਾ ਤੁਸੀਂ ਅੰਦਾਜ਼ਾ ਲਾ ਸਕਦੇ ਸ੍ਰੀ ਅਮਰਸਰ ਦੇ ਹੀ ਗੇਟਕੀਮਾ ਸਾਡੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੋਲਾ ਵੈਪਨ ਦੇ ਰਿਪੋਰਟ ਹੈ ਵੈਪਨ ਨੇ ਮਹਾਰਾਸ਼ਟਰ ਸੌਰੀ ਐਮਪੀ ਦੇ ਵਿੱਚੋਂ ਹੰਦੌਰ ਤੋਂ ਲਏ ਗਏ ਸਰ ਮੋਸਟਲੀ ਜਿਹੜੇ ਨੇ ਕਿ ਐਕਸਟਰੈਕਸ਼ਨ ਲੈਣ ਵਾਸਤੇ ਤਮਕਾਂਦੇ ਨੇ ਕਿਸੇ ਵੀ ਆਪੀਸ ਦੇ ਕੋਲੋਂ ਕਾਪੀ ਹੁੰਦੀ ਹੈ ਜਿਹੜਾ ਤੁਹਾਨੂੰ ਮਾਹੌਲ ਸਮਝ ਆਏ ਤੇ ਇਹ ਬਿਜ਼ਨਸmenਾਂ ਤੋਂ ਜਾਂ ਹੋਰ ਸਾਰਿਆਂ ਤੋਂ ਆਜਾ ਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧਾਤ ਧੌਂਸ ਦੇ ਵਿੱਚ ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਸਰ ਸਤੋ ਕੁ ਗੱਲ ਜੀ ਹੈ ਹਾਂ ਜੀ ਸਤੋ ਜੀ ਜਿਹੜੀ ਖੜਕ ਜੀ ਹੈ ਸਤ ਸੋਸੋਰਿਆ ਸਾਰੇ ਇਥੋਂ ਦੇ ਨੇ ਅੰਮ੍ਰਿਤਸਰ ਦੇ ਨੇ ਕਰਨ ਐਲੀਸਟਾ ਗੇਟ ਹੈ ਕੀਮਾ ਲੱਗੇਦਾ ਹੀ ਆ ਸੁਖਦੀਪ ਵੀ ਰਾਣੇ اسلامਾਬਾਦ ਦੇ ਤੇ ਪਰਤੇਦਰ ਨੇ ਅਵੇਸ਼ ਸ਼ਰਮਾ ਇਹ ਵੀ اسلامਾਬਾਦ ਥਾਣੇ ਦਾ ਇੱਕ ਰਾਗਵ ਆ ਉਹ ਵੀ اسلامਾਬਾਦ ਥਾਣੇ ਦਾ ਤੇ ਇੱਕ ਰਮੇਸ਼ ਆ ਉਹ ਵੀ ਗੇਟ ਕੀਮਾ ਦਾ ਸਰ ਇਹ ਗੁਰਲਾਬ ਸਾਡੀ ਕੀ ਜਿਹੜਾ ਜਿਹੜਾ ਕੁਝ ਕਰ ਲੈ ਕੁਝ ਕੁਝ ਇੱਕ ਗੁਰਲਾਬ ਦੇ ਸਤ ਜੀ ਸਤ ਗੁਰਲਾ ਗੁਰਲਾਲ ਬਰਾੜ ਦੀ ਗੁਰਲਾਲ ਬਰਾੜ ਹਾਂਜੀ ਗੁਰਦੀ ਬਰਾੜ ਦੇ ਨਾਲ ਸੀ ਉਸ ਕੋਲ ਸੀ ਉਹ ਉਹ ਦੀ ਦੇ ਯਾਰ ਉਹ ਗੋਰਾ ਜਿਹੜਾ ਦੋਰਾ ਹੈ ਗੋਲਦੀ ਬਰਾੜ ਦਾ ਚੀਚਾ ਉਹਦਾ ਸਾਕਾ ਜੀਜਾ ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ ਦੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ ਉਹਦੇ ਜਿਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ ਇਹਦੇ ਓਵਰਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲੇ इवन ਦਿੱਲੀ ਦੀਆਂ ਏਜੰਸੀਆਂ ਰੱਖਦੇ ਇਹਨਾਂ ਦੇ 10ਵੇਂ ਦਰਜੇ ਰਾਹੁਲ ਵਾਲਾ ਦਿੱਲੀ ਦੀ ਏਜੰਸੀ ਨਾਲ ਨਹੀਂ ਵਾਟਿਆ ਸਰ ਇਹਨਾਂ ਦਾ ਐਕਸੀਡੈਂਟ ਸੀ ਐਕਸੀਡੈਂਟ ਜਿਸ ਮੈਂ ਉਹ ਹੀ ਦੱਸੀ ਆ ਇਹਨਾਂ ਦੇ ਆਪਸ ਤੋਂ ਇਕੱਠੇ ਜੇਲ੍ਹ ਦੇ ਵਿੱਚ ਹਿਆਰਪੁਰ ਇਕੱਠੇ ਹੋਏ ਉੱਥੇ ਹੀ ਕਿਸੇ ਕਰਨ ਕਰਕੇ ਲੜਾਈ ਹੋਈ ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋੜੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਇਹਦੇ 10ਵਾਂ ਦਰਜਾ ਆ ਉਹ ਐਕਸੀਡੈਂਜਾ ਕਰ ਨਹੀਂ ਬਣ ਗਿਆ ਹਾਂਜੀ ਉਹ ਲਾਲ ਦੇ ਕਰਤੇ ਤੇ ਦੱਸ ਉਹ ਗੋਰੇ ਤੇ ਕਰਦੇ ਜੀ ਗੋਰੇ ਤੇ ਦੱਸ ਤੇ ਸਰ ਇਹ ਲਾਰੈਂਸ ਤੇ ਉਹਨੇ ਕੋਪੋਜੀ ਕਰਦੇ ਆ ਸੀ ਦੇ ਦੌਰ ਤੇ ਨਾਲ ਚੱਲਦੇ ਲਾ ਲਾਰੈਂਸ ਜਿਹੜਾ ਨਹੀਂ ਆਇਆ ਗੋਲਡੀ ਬ੍ਰਾਂਡ ਦਾ ਹੈਗਾ ਲਾਰੈਂਸ ਉਸੇ ਦਾ ਹੀ ਭਾਵੇਂ ਹੈਗਾ ਪਾਰਟ ਹੈਗਾ ਪਰ ਅਦਰਵਾਈਜ਼ ਇਹਦਾ ਉਹਦੇ ਨਾਲ ਡਾਇਰੈਕਟਲੀ ਲਾਰੈਂਸ ਦੇ ਨਾਲ ਇਹਦਾ ਕੋਈ تعلق ਨਹੀਂ ਦਾ ਗੋਲਡੀ ਬ੍ਰਾਂਡ ਤੋਂ ਹੀ ਸ਼ੁਰੂ ਹੋ ਕੇ ਉਸੇ ਬੰਦਿਆਂ ਨਾਲ ਇਹਦੀ ਕੈਂਪੀ ਸਰ ਇਹਦਾ ਟੀਮ ਤੋਂ ਆਇਆ ਸਾਡੇ ਆਪ ਦੇ ਨਾਲ ਮੇਰੇ ਕੋਲ ਡਿਟੈਕਸ਼ਨ ਇਹ ਤੋਂ ਨਹੀਂ ਹੁਣ ਜਾਂਚ ਕੋਈ ਕੈਰਚਾਂ ਚੋ ਹਾਂਜੀ ਜੀ ਹੋਵੇਗੀ ਕਰਾਂਗੇ ਆਠ ਸਾਲ ਲੱਗੇ ਨੇ ਕੀ ਕੀ ਕੀਤਾ ਜਿਵੇਂ ਕੀਤਾ ਸਾਰੇ ਇਨਵੈਸਟੀਗੇਸ਼ਨ ਦਾ ਬਾਰਡ ਇਹ 25 ਤੋਂ 30 ਸਾਲ ਦੇ ਸਰ ਇਹ ਸ਼ੇਰ ਪਰ ਇੱਕ ਕੋਰ ਕੇ ਕੇਸਿੰਗ ਸਤਨੇ ਰਾਸਪਤ ਇਹਦੇ ਪੜਿਆ ਇਸ ਕੀ ਆ ਜਦੋਂ ਅਸੀਂ ਆਇਆ ਪੁਸ਼ਟੀ ਲਿਖੀ ਕਿ ਕਾਓ ਆਪਣੇ ਡਾਇਰੈਕਟਰ ਜੀ ਦਾ ਕਿਸ ਤਰ੍ਹਾਂ ਅਪੀਲ ਕਿ ਇਸ ਮੁੱਦੇ ਤੋਂ ਤਾਂ ਕਿ ਉਹ ਉਹ ਹੁਣ ਤੱਕ ਦੀ ਜਿਹੜੀ ਸਾਡੀ ਇਹ ਪੜਤਾਲ ਆ ਇਨਵੈਸਟੀਗੇਸ਼ਨ ਆ ਉਦੋਂ ਉਹ ਗੈਂਗਸਟਰ ਹੋਣਾ ਨਹੀਂ ਪਾਇਆ ਗਿਆ ਉਹ ਇੱਕ ਆਮ ਬੰਦਾ ਸੀ ਉਹਦਾ ਕਿਸੇ ਕਾਰਨ ਕਰਕੇ ਕੋਈ ਮੈਡੀਕਲ ਪੇਸ਼ੈਂਟ ਦੇ ਕਰਕੇ ਇਹਨਾਂ ਦਾ ਕੋਈ ਪਤਾ ਸੀ ਮਿਸਟਰ ਗੌਰਵ ਉਹਦੇ ਨਾਲ ਦੂਦੂ ਮਾਮਾ ਹੋ ਗਈ ਹੀ ਵਾਸ ਇਨ ਡਰੰਕਰ ਸਟੇਜ ਉਹਨੇ ਥੋੜਾ ਜਿਹਾ ਜਦੋਂ ਉਹ ਸ਼ਵੇਤ ਮਾਲਿਕ ਦਾ ਨਾਮ ਲਿਆ ਤਾਂ ਉਹਨੇ ਉਲਟਾ ਉਹਨੇ ਉਹਨਾਂ ਦੇ ਨਾਮ ਨੂੰ ਲੈ ਕੇ ਕੁਝ ਅਪਸ਼ਬਦ ਬੋਲਤੇ ਉਹ ਸਭ ਸ਼ਬਦ ਬੋਲੇ ਆ ਉਹਦਾ ਕੋਈ ਗੈਂਗਸਟਰ ਦਾ ਬੈਕਗ੍ਰਾਉਂਡ ਨਹੀਂ ਹੈ ਉਹਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਫਿਰ ਵੀ ਇਸ ਸਬੰਧ ਦੇ ਚ ਜਦੋਂ ਵੀ ਉਹਨਾਂ ਵੱਲੋਂ ਸਾਡ ਕੋਈ ਰਾਈਟਿੰਗ ਜਿਹੜੀ ਕੰਪਲੇਂਟ ਦਾਜ ਹੋਵੇਗੀ ਉਹਦੇ ਆਧਾਰ ਤੇ ਅਸੀਂ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਹੋਵੇ ਤਾਇ ਤਾਂ ਕਹਾਂਸਾਂਗੇ ਐਜ਼ ਆਫ ਨਾਓ ਉਹਨਾਂ ਕੋਈ ਦੀ ਬੈਕਗ੍ਰਾਉਂਡ ਗੈਂਗਸਟਰ ਦੀਆ ਨਾ ਕੋਈ ਕ੍ਰਿਮੀਨਲ ਕੋਪਰ ਇਵੈਂਟਿਵ ਐਕਸ਼ਨ ਜਸੀਂ ਰੱਖਿਆ ਵਾ ਅਸੀਂ ਸਾਡੇ ਕੋਲ ਅਸੀਂ ਕੈਸੂਲ ਦਾ ਦੂਸਰਾ ਗੈਂਗਸਟਰ ਆ ਸਿਚੁਏਸ਼ਨ ਹੈ ਜੇਰਾ ਕਲੈਕਟ ਕਰਾਉਣਾ ਜੈਸਾ ਹੈ। ਉਹ ਕਿਹੜੇ ਗੈਂਗਰੂ ਨੂੰ ਟਾਰਗੇਟ ਕਰਦੇ? ਗੋਰਾ ਗੋਰਾ ਪਾਉ 골ਡੀ ਬ੍ਰਾਂਡ ਤੇ ਇਹਨਾਂ ਦੇ ਜਿੰਨੇ ਵੀ ਬੰਦੇ ਨੇ ਇਹਨਾਂ ਦੇ ਕੋਈ ਹੋਰ ਨੇ ਉਹ ਸਾਰੇ ਜਿਹੜੇ ਉਹਨਾਂ ਦੇ ਨਾਲ ਹੀ ਨੰਦਾ ਹੈਗਾ ਨਾ ਇਸ਼ੂ। ਗੋਰਾ ਪਾਉ ਏਲੀਅਸ ਪਲੱਸ 골ਡੀ ਬ੍ਰਾਂਡ। ਉਹ ਗੋਰਾ ਕਿੱਥੇ ਐ? ਗੋਰਾ ਜੇਲ੍ਹ ਤੇ ਸਰ। ਪਟੰਡਾ ਜੇਲ੍ਹ ਤੇ। ਸਰ ਉਸੇ ਬੰਦੇ ਦੇ ਵਿੱਚ ਜਿਹੜੀ ਬੜੀ ਬੰਦੇ ਲਿਖੀਆਂ ਨੇ ਉਹ ਕਾਇ ਇਹਨਾਂ ਨੇ ਚੈੱਕ ਕੀ ਹੈ? ਹਾਂਜੀ। ਉਹਨਾਂ ਦੇ ਉਹਨਾਂ ਉਹਨਾਂ ਦੇ ਹੋਰ ਸਾਥੀ ਆ ਇਹਨੂੰ ਖਦਸ਼ਾ ਸੀ ਵੀ ਕਿਉਂਕਿ ਮੈਂ ਉਹਤੇ ਅਟੈਕ ਕੀਤਾ ਉਹ ਮੈਨੂੰ ਵਾਪਸ ਅਟੈਕ ਕਰਨਗੇ ਆਪਣੇ ਆਪ ਨੂੰ ਡਿਫੈਂਡ ਵੀ ਕਰਨਾ ਸੀ ਇਹਨੇ ਪਲੱਸ ਡੈਫੀਨਿਟਲੀ ਇਹ ਡਿਫੈਂਡ ਕਰਦੇ ਆ ਕੋਈ ਨੈਸੈਸਿਟੀ ਆ ਤਾਂ ਇਹਨਾਂ ਨੇ ਉਹਨੂੰ ਨਹੀਂ ਉਹ ਡਿਫਰੈਂਸ ਹੀ ਡਿਫੈਂਡ ਉਹ ਡਿਫਰੈਂਟ ਗਏਗਾ ਸਾਡੇ ਕਮਿਸ਼ਨਰ ਅਮਰਸਰ ਦੇ ਸਾਰੇ ਅਧਿਕਾਰੀ ਪੁਲਿਸ ਕਰਮਚਾਰੀ ਬਹੁਤ ਰਲ ਕੇ ਬਹੁਤ ਵਧੀਆ ਸਜੇ ਢੰਗ ਨਾਲ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਸਦਕਾ ਹੈ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਪਿਛਲੇ ਸਮੇਂ ਦੇ ਗੈਂਗ ਜਿਹੜੇ ਆ ਉਹ ਵਸਟ ਕੀਤੇ ਗਏ ਨੇ ਇਸੇ ਤਰ੍ਹਾਂ ਕਾਫੀ ਜੜੀਆਂ ਵੱਡੀਆਂ ਨਸ਼ਿਆਂ ਦੇ ਗਬਰਿਆਂ ਸਰ ਇਹ ਖੱਸੇ ਹੀ ਚੁੱਕਿਆ ਇਹ ਕੋਲਾ ਉੱਤੇ ਪਾਰੇ ਹੋ ਰਹੇ ਸੀ ਇਹਨੂੰ ਇਹਨੂੰ ਉਹਦੇ ਵੱਲੋਂ ਥ੍ਰੈਟ ਹੋਈ ਸੀ ਥ੍ਰੈਟ ਹੋਈ ਸੀ ਉਸੇ ਥ੍ਰੈਟ ਨੂੰ ਇਹ ਆਪਣੇ ਤਰੀਕੇ ਨਾਲ ਕਵਰ ਅਪ ਕਰਨ ਦੇ ਲਈ ਇਹ ਆਪਦੀ ਤਰੀਕਾ ਰੱਖੀ ਠੀਕ ਹੈ